ਲੈ ਵੀ ਮਿੱਤਰ ਪਿਆਰਿਓ, ਖੇਤੀ ਕਰਮਾ ਸੇਤੀ ਚੈਨਲ ਤੇ ਤੁਹਾਡਾ ਸਵਾਗਤ ਆ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਹਾਂ। ਪੱਠੇ ਆਪਾਂ ਵੱਢ ਤੇ, ਮੱਕੀ ਲਾ ਦਿੱਤੀ ਗੱਡੀ ਤੇ। ਤੁਹਾਨੂੰ ਦਿਖਾਉਣੇ 7750 ਮੱਕੀ, ਪਛੇਤਰੀ ਆ, ਪਰ ਦਾਣੇ ਕਾਫੀ ਆ ਛੱਲੀਆਂ 'ਚ। ਦਿਖਾਉਣੇ ਤੁਹਾਨੂੰ ਕਿੰਨੇ ਛੱਲੀ ਆ 7750 ਦੀ। ਇਹ ਪਛੇਤਰੀ ਆ ਥੋੜ੍ਹੀ ਜਿਹੀ ਮੱਕੀ। ਠੀਕ ਆ, ਚੰਗੇ ਦਾਣੇ ਆ ਇਹਦੇ 'ਚ। ਜਿਵੇਂ ਪਛੇਤਰੀ ਬਹੁਤ ਜ਼ਿਆਦਾ ਹੈ ਇਹ, ਪਰ ਫਿਰ ਵੀ ਚੰਗੇ ਦਾਣੇ। ਠੀਕ ਹੈ, ਚੰਗੇ ਆ ਦਾਣੇ। ਇਹ ਆ 7750, ਬਹੁਤ ਵਧੀਆ ਬੀਜ ਆ 7750, ਕੱਦ ਵੀ ਬਹੁਤ ਕਰਦਾ। ਪੱਠੇ ਵੱਢ ਕੇ ਹੁਣ ਚੱਲੇ ਆਪਾਂ ਘਰ ਨੂੰ। ਤੇ ਕੰਮ ਚੱਲੀ ਜਾਂਦਾ ਜ਼ੋਰਾਂ ਤੇ ਸਾਡੇ ਇੱਥੇ ਝੋਨੇ ਦੀ ਲਵਾਈ। 26 ਚੱਲੀ ਜਾਂਦਾ ਮੱਕੀ ਵਾਲਿਆਂ 'ਚ ਤੇ 17 18 ਬਾਸਮਤੀ। ਗਰਮੀ ਬਹੁਤ ਜ਼ਿਆਦਾ ਆ। ਤੜਕੇ ਠੰਡੇ ਠੰਡੇ ਜੇ ਸੋਚ ਕੇ ਪੱਠੇ ਵੱਢਣ ਆ ਜਾਈਏ ਤਾਂ ਤੜਕੇ ਵੀ ਤਾਅ ਬਹੁਤ ਵੱਜਿਆ ਹੁੰਦਾ, ਤੜਕੇ ਬਾਹਲਾ ਤਾਅ ਵੱਜਦਾ। ਆਹ ਟਿੱਬਿਆਂ ਦੇ ਦਰਸ਼ਨ ਪਾ ਲਓ ਆਪਣੇ, ਤੁਹਾਨੂੰ ਤੁੰਮੇ ਦਿਖਾਉਣੇ ਆ। ਕਈ ਏਰੀਏ 'ਚ ਨਹੀਂ ਹੋਣੇ ਇਹ। ਇਹ ਕੌੜ ਤੁੰਮਾ ਵੱਜਦਾ। ਇਹ ਮੱਝਾਂ ਵਾਸਤੇ ਬਹੁਤ ਕਿਫਾਇਤੀ ਹੁੰਦੇ ਆ ਬੜੇ। ਵੈਸੇ ਤਾਂ ਬੰਦਿਆਂ ਵਾਸਤੇ ਵੀ ਅਚਾਰ ਚੂਰ ਪੈ ਜਾਂਦਾ, ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ, ਤੇ ਮੱਝਾਂ ਨੂੰ ਵੀ ਪਾਉਣੇ ਬਹੁਤ ਵਧੀਆ ਚੀਜ਼ ਹੈ ਇਹ ਤੁੰਮੇ। ਇੱਧਰ ਆਪਣਾ ਗੁਆਂਢੀ ਵੀ ਵਾਹੀ ਜਾਂਦਾ ਫੋੜ ਨਾਲ, ਤਾਈਆਂ ਮਾਰੀ ਜਾਂਦਾ ਮੱਕੀ ਵਾਲੇ 'ਚ। ਅੱਗੇ ਤੁਹਾਨੂੰ ਦਿਖਾਉਣੇ ਆ ਚੜ੍ਹਾਈ। ਇਹ ਟਿੱਬੇ ਆ 724 ਟਰੈਕਟਰਾਂ ਨਾਲ, ਨਿੱਕੇ ਟਰੈਕਟਰਾਂ ਨਾਲ ਲੱਗੇ ਹੋਏ ਆ ਇਹ, ਤਾਂ ਹੀ ਲੰਮੇ ਬਾਹਲੇ ਆ, ਧੂਮੇ ਕਿਰਾਇਆ ਨਾਲ ਲੱਗੇ ਆ ਇਹ। ਆਪਣੇ ਸਫੈਦੇ ਆ ਗਏ ਟਿੱਬੇ ਤੇ।
ਕੋਈ ਲਾਈ ਜਾਂਦਾ ਝੋਨਾ, ਕੋਈ ਵਾਹੀ ਜਾਂਦਾ। ਇਹ ਮਾਹੌਲ ਆ ਸਾਡੇ ਵੱਲ ਖੇਤਾਂ ਦੇ। ਉਹ ਦੂਰ ਬੰਦੇ ਲਾਈ ਜਾਂਦੇ ਆ। ਇਹ ਮੱਕੀ ਵਾਲਾ ਵਾਹੀ ਜਾਂਦੇ ਆ। ਆਹ ਝੋਨੇ ਪਹਿਲਾਂ ਲੱਗੇ ਜਿਹੜੇ ਆਹ। ਤੇ ਆਹ ਟਿੱਬਾ ਹੀ ਆ ਸਾਰਾ, ਤੁਹਾਨੂੰ ਦਿਖਾਉਣੇ ਆ। ਸਾਰਾ ਟਿੱਬਾ ਹੀ ਪਿਆ ਥੱਲੇ। ਕਿੰਨਾ ਨੀਵਾਂ ਥਾਂ ਦੇਖੋ। ਕਿਉਂਕਿ ਸਾਡਾ ਵੀ ਮੂਸੇ ਵਾਲੇ ਦੇ ਵਾਂਗੂ ਟਿੱਬਿਆਂ ਵਾਲੇ ਪਿੰਡ ਵੱਜਦੇ ਆ। ਟਿੱਬੇ ਬਹੁਤ ਜ਼ਿਆਦਾ। ਤੁਹਾਨੂੰ ਹੋਰ ਵਿਖਾਉਣਾ ਧਿਰ ਇੱਕ। ਆਹ ਆਪਣੇ ਦਰਖਤਾਂ ਦੀ ਡੈੜ ਆ। ਇਹ ਆਪਣੇ ਏਰੀਏ 'ਚ ਟਿੱਬਾ। ਆਹ ਹੋਰ ਐਤਕੀ ਟਿੱਬਿਆਂ ਦੇ ਤੁੰਮਿਆਂ ਦੀਆਂ ਵੱਲਾਂ ਬਹੁਤ ਆ। ਮਣ ਡਿੱਗੀ ਆ ਟਿੱਬੇ ਦੀ। ਮਣ ਨਾ ਡਿੱਗੇ, ਵਿੱਚੇ ਖੜ ਕੇ ਦੇਖੋ ਵੀ। ਐਂ ਢਿੱਗਾਂ ਡੇਗਦੀਆਂ ਮਣਾਂ, ਕਿਉਂਕਿ ਪਰਲਾ ਟਿੱਬਾ ਚੱਕਿਆ ਗਿਆ, ਉੱਧਰ ਵੀ ਟਿੱਬਾ ਸੀਗਾ ਇੱਕ। ਆਹ ਹੋਰ ਘਰ ਦਾ ਉਹਨਾਂ ਦਾ ਟਿੱਬਾ ਰਹਿ ਗਿਆ। ਤੇ ਆਹ ਫੋਰਡ ਵਾਲੇ ਬਾਈ ਨੇ ਚੱਕਤਾ। ਦੇਖੋ ਟਰੈਕਟਰ ਕਿੰਨਾ ਨੀਵਾਂ ਚੱਲੀ ਜਾਂਦਾ ਸੀ। ਮੈਂ 20 ਫੁੱਟ ਉੱਚਾ ਖੜਾ ਟਿੱਬੇ ਤੋਂ, ਵਾਹਣ ਤੋਂ। ਐਡੇ ਐਡੇ ਉੱਚੇ ਟਿੱਬੇ ਆਪਣੇ। ਉਹ ਵੀ ਟਿੱਬਾ ਅੱਗੇ ਦਰਖਤ ਦੀਂਹਦੇ ਹੋਣੇ ਤੁਹਾਨੂੰ, ਉਹ ਵੀ ਟਿੱਬੇ ਤੇ ਖੜੇ ਆ। ਉਹ ਫੇਰ ਉੱਥੇ ਟਿੱਬਾ, ਉੱਧਰ ਵੀ ਟਿੱਬਾ, ਬੜੇ ਟਿੱਬੇ ਆਪਣੇ। ਆਹ ਵਿਊ ਆ ਖੇਤਾਂ ਦਾ, ਬੜਾ ਘੈਂਟ ਆ। ਚਾਰੇ ਪਾਸੇ ਕੈਮਰਾ ਘੁਮਾਉਣੇ ਆ ਆਪਾਂ। ਇਹ ਬੜਾ ਘੈਂਟ ਲੱਗਦਾ ਕੰਮ, ਨਜ਼ਾਰਾ ਆਇਆ ਹੋਇਆ।
ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ, ਦੇਸੀ ਵਲੌਗ ਆਇਆ ਕਰਨਗੇ ਆਪਣੇ ਸਾਰੇ ਖੇਤਾਂ ਵਾਲੇ, ਕਿਉਂਕਿ ਆਪਣੇ ਚੈਨਲ ਦਾ ਨਾਂ ਹੀ khati karma seti ਆ। ਬਸ ਖੇਤ ਕੰਮ ਕੁੰਮ ਕਰਦੇ ਜਾਂ ਐਂ ਹੁਣ ਪੱਠੇ ਵੱਢਣ ਆਏ ਸੀ, ਇਹ ਪਾਤਾ। ਐਂ ਆਪਾਂ ਤੁਹਾਨੂੰ ਖੇਤਾਂ ਦੇ ਵਿਊ ਦਿਖਾਉਂਦੇ ਰਿਹਾ ਕਰਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਖੇਤੀ ਕਰਮਾ ਸੇਤੀ ਚੈਨਲ ਆਪਣਾ। ਵਿਊ ਬੜਾ ਸੋਹਣਾ ਕੈਪਚਰ ਕਰਦਾ ਹੈ, ਕਿਉਂਕਿ ਸੁਬਾਹ ਦਾ ਵੇਲਾ, ਸੂਰਜ ਅਜੇ ਨਿਕਲਿਆ ਨਹੀਂ ਗਾ, ਥੋੜ੍ਹਾ ਥੋੜ੍ਹਾ ਹੀ ਆ ਬਸ। ਪਰ ਗਰਮੀ ਬਹੁਤ ਜ਼ਿਆਦਾ ਵਧੀ ਪਈ ਹੈ, ਹੁੰਮਸ ਵਾਲੀ ਗਰਮੀ ਆ। ਆਪਣਾ ਮੁਕਤਸਰ ਏਰੀਆ, ਸਾਡੇ ਏਰੀਏ 'ਚ ਹੁੰਮਸ ਵਾਲੀ ਗਰਮੀ ਪੈ ਰਹੀ ਹੈ। ਵੈਸੇ ਤਾਂ ਸਾਰੇ ਪੰਜਾਬ 'ਚ ਹੀ ਐਵੇਂ ਆ, ਪਰ ਸਾਡੇ ਦਿਨ ਵੀ ਸੁਬਾਹ ਵੀ ਨਹੀਂ ਠਰਦੀ ਗੀ। ਆਹ ਹੁਣ ਹਵਾ ਮਾੜੀ ਮੋਟੀ ਚੱਲੀ ਆ। ਆਹ ਦੇਖੋ, ਦਿਖਦੇ ਹੋਣੇ ਪੱਤੇ ਹਿਲਦੇ। ਮੈਂ ਕਿਹਾ ਚੱਲ ਹਵਾ ਹੀ ਲੈ ਆਈਏ, ਟਿੱਬੇ ਤੇ ਚੜ੍ਹ ਗਏ। ਪੱਠੇ ਵੱਢੇ ਸੀ ਪੂਰੇ, ਮੁੜ ਕੇ ਨਾਲ ਲੱਥ ਪੱਥ ਹੋ ਗਏ ਪੱਠੇ ਵੱਢ ਕੇ। ਮੈਂ ਟਿੱਬੇ ਤੇ ਚੜ੍ਹ ਗਿਆ, ਮੈਂ ਕਿਹਾ ਚਲੋ ਨਾਲੇ ਇੱਕ ਵਲੌਗ ਸ਼ੂਟ ਕਰ ਲੈਂਦੇ ਨਾਲੇ। ਆਹ ਆਪਣੇ ਖੇਤ ਆ, ਇੱਥੇ ਬਾਬੇ ਦੀ ਜਗ੍ਹਾ, ਇਹ ਬਜ਼ੁਰਗਾਂ ਦੇ ਸਮੇਂ ਤੋਂ ਹੀ ਆ, ਕਿਸੇ ਫਕੀਰ ਦੀ ਜਗ੍ਹਾ, ਬਾਬੇ ਪੀਰ ਫਕੀਰ ਦੀ। ਬਹੁਤ ਸ਼ਕਤੀ ਵਾਲੀ ਜਗ੍ਹਾ। ਤੇ ਸਾਰੇ ਨੇੜੇ ਨੇੜੇ ਖੇਤਾਂ ਵਾਲੇ ਬਾਬੇ ਨੂੰ ਇੱਥੇ ਸਜਦਾ ਕਰਦੇ ਆ, ਪ੍ਰਸ਼ਾਦ ਵਗੈਰਾ ਚੜ੍ਹਾਉਂਦੇ ਆ। ਖੇਤੀ ਵੱਢਣ ਵੇਲੇ ਤੇ ਬੀਜਣ ਵੇਲੇ ਬਾਬੇ ਨੂੰ ਸਜਦਾ ਕਰਦੇ ਆ। ਆਹ ਇੱਥੋਂ ਫਾਰਮ ਦਾ ਵਿਊ ਦਿਖੀ ਜਾਂਦਾ, ਗਾਈਆਂ ਦਾ ਫਾਰਮ ਆ ਇੱਥੇ ਨੇੜੇ। ਲੈ ਵੀ ਮਿੱਤਰ ਪਿਆਰੇ, ਧੰਨਵਾਦ, ਮਿਹਰਬਾਨੀ। ਜੇ ਕਿਸੇ ਨੂੰ ਤੁੰਮੇ ਚਾਹੀਦੇ ਹੋਣ ਤਾਂ ਦੱਸ ਦਿਓ ਜੀ। ਕੌੜ ਤੁੰਮੇ, ਕੌੜ ਤੁੰਮੇ ਹੋਏ ਪਏ ਆ ਟਿੱਬਿਆਂ ਤੇ। ਠੀਕ ਹੈ ਜੀ, ਇੱਕ ਵਾਰੀ ਵਿਊ ਇੱਧਰਲਾ ਫੇਰ ਵੇਖ ਲਓ, ਆਹ ਨਹੀਂ ਤੇ ਆਹ ਰਹਿ ਗਿਆ ਸੀਗਾ। ਧੰਨਵਾਦ, ਮਿਹਰਬਾਨੀ ਬਾਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।